ਜੈ ਕਰਾ ਵੀਰ ਬਜਰੰਗੀ, ਜੈ ਕਰਾ ਵੀਰ ਬਜਰੰਗੀ। ਸ਼ੇਰੇ ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ, ਸ਼ੇਰੇ ਸ਼੍ਰੀ ਕਮਲੇਸ਼ ਭਾਰਦਵਾਜ ਜਿੰਦਾਬਾਦ। ਸ਼ਿਵ ਸੈਨਾ ਸਮਾਜਵਾਦੀ ਜਿੰਦਾਬਾਦ, ਸ਼ਿਵ ਸੈਨਾ ਸਮਾਜਵਾਦੀ ਜਿੰਦਾਬਾਦ। ਜੈ ਕਰਾ ਵੀਰ ਬਜਰੰਗੀ। ਮੈਂ ਦੱਸਣਾ ਚਾਹਾਂਗਾ ਕਿ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦੇ ਦਿਸ਼ਾ ਨਿਰਦੇਸ਼ ਸ਼ਿਵ ਸੈਨਾ ਸਮਾਜਵਾਦੀ ਦੇ ਉੱਚ ਅਧਿਕਾਰੀ ਮੇਰੇ ਨਾਲ ਨਰਿੰਦਰ ਥਾਪਰ ਜੀ, ਅ, ਜਿੰਦੀ ਜੀ, ਲਾਡੀ ਜੀ, ਨਰੇਸ਼ ਜੀ, ਰਾਕੇਸ਼ ਜੀ ਔਰ ਸਾਡੀ ਮਹਿਲਾ ਵਿੰਗ ਤੋਂ ਪ੍ਰੀਤੀ ਜੀ, ਅੰਜੂ ਜੀ, ਸਾਡੇ ਬੰਟੀ ਜੋਗੀ ਜੀ, ਅਸੀਂ ਤਮਾਮ ਸ਼ਿਵ ਸੈਨਿਕ ਅੱਜ ਇਕੱਠੇ ਹੋਏ ਹਾਂ, ਜਿਸ ਦਾ ਮੁੱਖ ਕਾਰਨ ਹੈ ਕਿ ਸ਼ਿਵ ਸੈਨਾ ਸਮਾਜਵਾਦੀ ਨੇ ਸ਼ੁਰੂ ਤੋਂ ਹੀ ਆਤੰਕਵਾਦ ਦੇ ਨਸ਼ੇ ਦੇ ਵਿਰੋਧ ਵਿੱਚ ਆਪਣੀ ਆਵਾਜ਼ ਬੁਲੰਦ ਕੀਤੀ ਹੈ ਔਰ ਸਮੇਂ-ਸਮੇਂ ਸਿਰ ਇਹ ਲੋਕਾਂ ਨੂੰ ਉਜਾਗਰ ਕਰਨ ਲਈ ਰੈਲੀਆਂ ਨਿਕਾਲਦੀ ਹੈ ਔਰ ਬਹੁਤ ਜਲਦ ਸ਼ਿਵ ਸੈਨਾ ਸਮਾਜਵਾਦੀ ਪੂਰੇ ਪੰਜਾਬ ਵਿੱਚ ਨਸ਼ੇ ਤੇ ਆਤੰਕਵਾਦ ਦੇ ਵਿਰੁੱਧ ਆਪਣੀ ਰੈਲੀਆਂ ਕੱਢਣ ਜਾ ਰਹੀ ਹੈ, ਜਿਹਦਾ ਆਗਾਜ਼ ਅਸੀਂ ਜਲੰਧਰ ਸ਼ਹਿਰ ਤੋਂ ਕਰਾਂਗੇ। ਔਰ ਸਾਡੇ ਜਿਹੜੇ ਨਰਿੰਦਰ ਥਾਪਰ ਜੀ ਨੇ, ਰਾਕੇਸ਼ ਜੀ, ਸੰਤੋਸ਼ ਜੀ, ਲਾਡੀ ਜੀ, ਜਿੰਦੀ ਜੀ, ਇਹਨਾਂ ਸਾਰਿਆਂ ਨੇ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਨੇ ਆਸ਼ਵਾਸਨ ਦਿੱਤਾ ਸੀ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਪੰਜਾਬ 'ਚ ਨਿਯੁਕਤੀ ਅਭਿਆਨ ਜਾਰੀ ਕਰਾਂਗੇ, ਜਿਸ ਦੇ ਮੱਦੇਨਜ਼ਰ ਅੱਜ ਇੱਥੇ ਬਹੁਤ ਸਾਰੇ ਯੁਵਾ ਸ਼ਿਵ ਸੈਨਾ ਸਮਾਜਵਾਦੀ ਸ਼ਾਮਿਲ ਹੋਏ ਔਰ ਅਸੀਂ ਕਮਲੇਸ਼ ਭਾਰਦਵਾਜ ਜੀ ਵੱਲੋਂ ਇਹ ਆਸ਼ਵਾਸਨ ਦਵਾਉਂਦੇ ਹਾਂ ਕਿ ਇਹਨਾਂ ਦਾ ਬਣਦਾ ਮਾਨ ਸਨਮਾਨ ਪਾਰਟੀ ਦੁਆਰਾ ਇਹਨਾਂ ਨੂੰ ਦਿੱਤਾ ਜਾਏਗਾ ਔਰ ਜੋ ਵੀ ਇਹਨਾਂ ਨੂੰ ਤਕਲੀਫਾਂ ਆ ਰਹੀਆਂ, ਉਹਦਾ ਹੱਲ ਕੀਤਾ ਜਾਏਗਾ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਪਠਾਨਕੋਟ ਦੇ ਨਾਲ ਲੱਗਦੇ ਇਸ ਏਰੀਆ ਦੇ ਵਿੱਚ ਅਸੀਂ ਪਹੁੰਚੇ ਹਾਂ ਤੇ ਸਾਡੇ ਨਾਲ ਵਿਸ਼ੇਸ਼ ਤੌਰ ਤੇ ਰਾਸ਼ਟਰੀ ਚੇਅਰਮੈਨ ਸ਼੍ਰੀ ਹਨੀ ਭਾਰਦਵਾਜ ਜੀ ਪਹੁੰਚੇ ਆ ਤੇ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਦੇ ਹੁਕਮ ਅਨੁਸਾਰ ਅੱਜ ਅਸੀਂ ਸਾਰੇ ਇੱਥੇ ਪਹੁੰਚੇ ਹੋਏ। ਮੇਰੇ ਨਾਲ ਹੋਰ ਵੀ ਸਾਰੇ ਸਾਡੇ ਪਾਰਟੀ ਦੇ ਅੱਛੇ ਅੱਛੇ ਵਰਕਰ ਇੱਥੇ ਨਾਲ ਪਠਾਨਕੋਟ ਤੋਂ ਆਏ ਹੋਏ ਨੇ। ਤੇ ਅੱਜ ਜਿਹੜਾ ਕਿ ਆਫਿਸ ਦਾ ਇੱਕ ਉਦਘਾਟਨ ਜਿਹੜਾ ਕਿ ਸ਼ਿਵ ਸੈਨਾ ਸਮਾਜਵਾਦੀ ਦਾ ਇੱਥੇ ਹੋਇਆ ਵਾ ਤੇ ਉਦਘਾਟਨ ਜਿਹਨਾਂ ਨੇ ਕੀਤਾ ਵਾ ਅ, ਸਾਡੇ ਸੰਤੋਖ ਜੀ, ਜਿਨ੍ਹਾਂ ਨੂੰ ਅੱਜ ਅਸੀਂ ਉੱਤਰ ਭਾਰਤ ਯੁਵਾ ਦਾ ਪ੍ਰਧਾਨ ਲਾਇਆ ਹੋਇਆ ਸਾਡੇ ਰਾਸ਼ਟਰੀ ਚੇਅਰਮੈਨ ਹਨੀ ਭਾਰਦਵਾਜ ਜੀ ਨੇ। ਸੋ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਪਾਰਟੀ ਤਨ ਮਨ ਧਨ ਦੇ ਨਾਲ ਸੇਵਾ ਕਰਨਗੇ। ਇਹਨਾਂ ਦੇ ਨਾਲ ਨਾਲ ਹੀ ਹੀਰਾ ਜੀ, ਉਹਨਾਂ ਨੂੰ ਵੀ ਜ਼ਿੰਮੇਵਾਰੀ ਦਿੱਤੀਆਂ ਗਈਆਂ ਵਾ, ਪ੍ਰਭਾਰੀ ਲਗਾਇਆ ਗਿਆ ਉਹਨਾਂ ਨੂੰ ਜੇ ਐਂਡ ਕੇ ਦਾ ਤੇ ਪੰਜਾਬ ਹਿਮਾਚਲ ਦਾ। ਸੋ ਇਹ ਮੈਂ ਇਹਨਾਂ ਨੂੰ ਵਧਾਈ ਦਿੰਦਾ ਹਾਂ ਕਿ ਤੁਸੀਂ ਜਿਹੜਾ ਕਿ ਤੁਹਾਨੂੰ ਅੱਜ ਜਿਹੜਾ ਅਹੁਦਾ ਦਿੱਤਾ ਵਾ ਕਿ ਤੁਸੀਂ ਇਹਨੂੰ ਆਪ- ਬੜੀ ਜ਼ਿੰਮੇਵਾਰੀ ਦੇ ਨਾਲ ਨਿਭਾਓ। ਤੇ ਸਾਨੂੰ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਹੜਾ ਕਿ ਸਾਨੂੰ ਅਹੁਦਾ ਦਿੱਤਾ ਹੈ ਕਿ ਅਸੀਂ ਇਹਨੂੰ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਅਸੀਂ ਇਹਨੂੰ ਉਚਾਈਆਂ ਤੱਕ ਲੈ ਕੇ ਜਾਵਾਂਗੇ। ਤੇ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਕਮਲੇਸ਼ ਭਾਰਦਵਾਜ ਜੀ ਹਮੇਸ਼ਾ ਅੱਤਵਾਦ ਤੇ ਨਸ਼ਿਆਂ ਦੇ ਖਿਲਾਫ ਲੜਾਈ ਲੜਦੇ ਆ ਰਹੇ ਨੇ। ਉਹ ਅਸੀਂ ਵੀ ਉਹਨਾਂ ਦੇ ਜਿਹੜਾ ਕਿ ਉਹ ਵਿਸ਼ਾਲ ਪੇਟ ਨੇ, ਕਮਲੇਸ਼ ਭਾਰਦਵਾਜ ਜੀ, ਅਸੀਂ ਉਹਨਾਂ ਦੀ ਸ਼ਾਖਾਵਾਂ, ਜਿੱਦਾਂ ਵੀ ਉਹ ਸਾਨੂੰ ਦਿਸ਼ਾ ਦਿੰਦੇ ਆ, ਅਸੀਂ ਉਹਨਾਂ ਦਿਸ਼ਾ ਦਿਸ਼ਾ ਅਨੁਸਾਰ ਚੱਲਦੇ ਹਾਂ। ਤੇ ਸਮਾਜ ਦੇ ਵਿੱਚ ਵਿੱਚ ਅਗਰ ਸਮਾਜ ਦੀ ਕੋਈ ਵੀ ਬੁਰਾਈਆਂ ਹੁੰਦੀਆਂ, ਚਾਹੇ ਕਿਸੇ ਲੇਡੀਜ਼ ਦੇ ਨਾਲ ਦੁਰਵਿਵਹਾਰ ਹੁੰਦਾ ਹੋਵੇ, ਚਾਹੇ ਕਿਸੇ ਧੀ ਭੈਣ ਦੇ ਨਾਲ ਕੋਈ ਛੇੜਛਾੜ ਹੁੰਦੀ ਹੋਵੇ, ਚਾਹੇ ਕੋਈ ਦਾਜ ਦੇ ਕਰਕੇ ਹੁੰਦਾ ਹੋਵੇ, ਸ਼ਿਵ ਸੈਨਾ ਸਮਾਜਵਾਦੀ ਦਾ ਜਿਹੜਾ ਮਹਿਲਾ ਦਾ ਜੱਥਾ, ਸਾਡੇ ਮੈਡਮ ਪ੍ਰੀਤੀ ਜੀ ਹੈ ਤੇ ਮੈਡਮ ਅੰਜੂ ਜੀ ਹੈ, ਇਹ ਹੋਰ ਬਹੁਤ ਸਾਰੇ ਕਿ ਲੇਡੀਜ਼ ਦੇ ਸਾਡੇ 'ਚ ਸ਼ਾਮਲ ਹੈ, ਜਿਹੜੇ ਕਿ ਸਮਾਜ ਦੇ ਵਿੱਚ ਵਿਚਰਦੇ, ਸਮਾਜ ਦੀ ਸੇਵਾ ਕਰਦੇ ਆ। ਸੋ ਸ਼ਿਵ ਸੈਨਾ ਸਮਾਜਵਾਦੀ ਦਾ ਸਮਾਜ ਦੀ ਸੇਵਾ ਲਈ ਪਾਰਟੀ ਬਣੀ ਹੈ। ਸੋ ਮੈਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਸ਼ਿਵ ਸੈਨਾ ਸਮਾਜਵਾਦੀ ਜਿਹੜੇ ਅੱਜ ਨਵੇਂ ਯੁਵਾ ਜੁੜੇ ਆ, ਕਿ ਤੁਸੀਂ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੋ, ਪਾਰਟੀ ਤੁਹਾਡੇ ਨਾਲ ਹਰ ਕਦਮ ਕਦਮ ਚੱਲੇਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।